ਸ਼ੰਭੂ ਬਾਰਡਰ ਦੇ ਉੱਤੇ ਅੱਜ ਦੂਜਾ ਦਿਨ ਸੀ, ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕਈ ਘੰਟੇ ਤੋਂ ਜਦੋਂ ਜੈ ਚੱਲ ਰਹੀ ਹੈ, ਕਿਸਾਨ ਅੱਗੇ ਜਾਣ ਦੇ ਲਈ ਬਜ਼ਿੱਦ ਨੇ, ਪਰ ਸਰਕਾਰ ਦੇ ਵੱਲੋਂ ਜਿਹੋ ਜਿਹੇ ਹੱਥ ਕੰਡੇ ਅਪਣਾਏ ਜਾ ਰਹੇ ਨੇ, ਉਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਨਾਰਾਜ਼ਗੀ ਤੇ ਸਰਕਾਰ ਦੇ ਖਿਲਾਫ ਗੁੱਸਾ ਵੀ ਦਿਖਾਈ ਦੇ ਰਿਹਾ, ਜਿਸ ਨੂੰ ਲੈ ਕੇ ਹੁਣ ਫੁੱਲਾਂ ਦੀ ਬਰਸਾਤ ਵੀ ਕੀਤੀ ਜਾ ਰਹੀ ਹੈ।
ਬਠਿੰਡੇ ਤੋਂ ਤੇ ਦੂਜੇ ਦਰਬਾਰ ਸਿੰਘ ਗਿੱਲ, ਉਹ ਫੱਟੜ ਹੋਏ ਆ। ਤੇ ਤੀਜੇ ਮੇਜਰ ਸਿੰਘ ਢੱਟ ਕਸੌਲ, ਉਹ ਇਕੱਠੇ ਖੱਬਾ ਫੱਟੜ ਹੋਏ ਆ। ਤੇ ਚੌਥੇ ਕਰਨੈਲ ਸਿੰਘ ਲੰਗ ਵੀ ਕਿਲੇ ਪੁਰਾਣੇ ਵਾਲ ਵੱਲੋਂ, ਉਹ ਫੱਟੜ ਹੋਏ ਆ। ਚਾਰ ਸਾਡੇ ਜਿਹੜੇ ਫੱਟੜ ਹੋਏ, ਸਾਡੇ ਯੋਧੇ, ਉਹਨਾਂ ਦੀ ਆਪਣੇ ਲਵੇ ਲਿਸਟ ਆ ਚੁੱਕੀ ਹੈ ਅਤੇ ਇਸ ਤੋਂ ਅੱਗੇ ਬਾਬਾ ਜੀ ਸਾਨੂੰ ਆਪਣੇ ਵਿਚਾਰ।
ਉਸ ਨੂੰ ਲੈ ਕੇ ਕਿਤੇ ਨਾ ਕਿਤੇ ਕੈਮੀਕਲ ਵੀ ਫੁੱਲਾਂ ਦੇ ਵਿੱਚ ਗੇਰਿਆ ਜਾ ਰਿਹਾ। ਸਾਡੇ ਨਾਲ ਕਿਸਾਨ ਆਗੂ ਨੇ ਬਲਵੰਤ ਸਿੰਘ ਬੈਰਵਕੇ। ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ ਜੋ ਕੁਝ ਹਾਲਾਤ ਬਣੇ ਹੋਏ ਨੇ?
ਦੇਖੋ, ਤੁਹਾਡੇ ਸਾਹਮਣੇ ਆ ਜੀ ਜਿਹੜੇ ਹਾਲਾਤ ਕੇਂਦਰ ਤੇ ਹਰਿਆਣਾ ਸਰਕਾਰ ਨੇ ਰਲ ਕੇ ਬਣਾਏ ਹੋਏ ਆ।
ਸੋ ਗੁਰੂ ਰੂਪ ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਜਿਹੜਾ ਮੀਡੀਆ ਹੈ, ਮਹਾਰਾਜ ਨਾਲ ਧਰਤ ਦੇ ਯੋਗ ਨੇ ਜਿਹੜਾ ਸਾਡੀ ਖਬਰ ਪਹੁੰਚਾ ਰਹੇ ਨੇ, ਤੇ ਵਰਲਡ ਦੇ ਵਿੱਚ ਇਹਨਾਂ ਦੀ ਕਰਤੂਤਾਂ ਦਾ ਪਤਾ ਲੱਗ ਰਿਹਾ ਹੈ ਕਿ ਅੱਜ ਸੜਕਾਂ ਤੇ ਇਹ ਟੀਵੀ ਤੇ ਮੀਟਿੰਗਾਂ ਬੰਗਲੇ 'ਚ ਹੁੰਦੀਆਂ ਨੇ, ਇਹਨਾਂ ਨੂੰ ਕਿਹੜੀ ਦਾ ਕੀ ਹੋਰ ਨਾ ਹੋਰ ਹੋਵੇ, ਬਾਹਰੋਂ ਹੋਰ ਨੇ।
ਤੇ ਛੇ ਦਸੰਬਰ ਨੂੰ ਪਹਿਲਾਂ ਸ਼ੈਲਿੰਗ ਕੀਤੀ ਗਈ। ਅੱਜ ਇੱਕ ਪਾਸੇ ਤਾਂ ਕਿਸਾਨਾਂ ਨੂੰ ਲੰਗਰ ਦੀ ਦਾਵਤ ਦੇ ਰਹੇ ਨੇ, ਦੂਜੇ ਪਾਸੇ ਫੁੱਲ ਉੱਤੇ ਸਿੱਟ ਰਹੇ ਨੇ ਔਰ ਫੁੱਲਾਂ ਦੇ ਵਿੱਚ ਕੈਮੀਕਲ ਪਾ ਕੇ ਉੱਪਰ ਸਿੱਟਿਆ ਜਾ ਰਿਹਾ ਤੇ ਉੱਪਰੋਂ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ।
ਸੋ ਇਸ ਕਰਕੇ ਆਪਣਾ ਜਿਹੜਾ ਬਾਬਰ ਜ਼ਬਰ ਦਾ ਮੁਕਾਬਲਾ ਆਪਾਂ ਸਬਰ ਨਾਲ ਕਰਨਾ, ਇਹਨੂੰ ਦੱਬ ਕੇ ਲੈ ਜਾਣਾ, ਕੋਈ ਰਸਨਾ ਖਾਲੀ ਨਾ ਲੈ ਜਾਈਏ।
ਦੇਸ਼ ਦੁਨੀਆ ਦੇ ਉੱਪਰ ਸਾਰੇ ਲੋਕਾਂ ਦੀਆਂ ਨਜ਼ਰਾਂ ਸ਼ੰਭੂ ਬਾਰਡਰ ਦੇ ਉੱਪਰ ਨੇ।
ਤੇ ਕੋਈ ਪਿਆਰਿਓ, ਵਾਹਿਗੁਰੂ ਦਾ ਜਾਪ ਕਰਨਾ।
ਜਿਹੜੇ ਹਾਲਾਤ ਬਣੇ ਹੋਏ ਨੇ, ਹਾਲਾਤ ਇਹ ਨੇ ਵੀ ਇੱਥੋਂ ਸਾਬਤ ਹੋ ਚੁੱਕਾ ਹੈ ਵੀ ਬੀਜੇਪੀ ਦੀ ਜਿਹੜੀ ਸਰਕਾਰ ਹੈਗੀ ਆ, ਉਹ ਕਿਸਾਨਾਂ ਦੀ ਵੱਡੀ ਦੁਸ਼ਮਣ ਆ।
ਜਾਪ ਤੋਂ ਪਹਿਲਾਂ ਸਾਡੇ ਪ੍ਰਧਾਨ ਸਾਹਿਬ ਜੀ ਸਾਨੂੰ ਆਗਿਆ ਦੇਣ ਤੋਂ ਉੱਤੇ ਆਪਣਾ ਆਪਣਾ ਚੱਲਣਾ ਹੈ, ਤੇ ਬੇਨਤੀ ਹੈ ਕੋਈ ਰਸਨਾ ਖਾਲੀ ਨਾ ਲੈ ਕੇ ਨਾਮ ਜਪਣਾ।
ਅਸੀਂ ਉਹ ਅੰਨਦਾਤਾ ਜਿਹੜੇ ਅਨਾਜ ਪੈਦਾ ਕਰਕੇ ਪੂਰੇ ਦੇਸ਼ ਦੁਨੀਆ ਦਾ ਢਿੱਡ ਭਰਦੇ ਹਾਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਚਾਰ ਚੀਜ਼ਾਂ ਕਿਸਾਨੀ ਤੋਂ ਚੱਲਦੀਆਂ ਨੇ: ਸਰਕਾਰ, ਬਾਜ਼ਾਰ, ਵਪਾਰ ਤੇ ਕਾਰ। ਅੱਜ ਉਹ ਚੌਥਾ ਚੌਨਾ ਥੰਮਾ ਜੇ ਰੁਕੇਗਾ ਤਾਂ ਕਿਸਾਨੀ ਦੀ ਬਦੌਲਤ ਹੀ ਚੱਲੇਗਾ ਤੇ ਉਹਨਾਂ ਦੀ ਬਦੌਲਤ ਹੀ ਰੁਕੇਗਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਤੇ ਅਤੀ ਨਿੰਦਣਯੋਗ ਹੈ, ਕੱਲ ਹਰਿਆਣਾ ਦੇ ਡੀਜੀਪੀ ਨੇ ਪੰਜਾਬ ਦੇ ਡੀਜੀਪੀ ਨੂੰ ਲੈਟਰ ਲਿਖਿਆ ਵੀ ਮੀਡੀਆ ਨੂੰ ਇੱਕ ਕਿਲੋਮੀਟਰ ਦੂਰ ਰੱਖਿਆ ਜਾਵੇ। ਤੁਸੀਂ ਦੇਖੋ, ਜਿਹੜਾ ਕਿਸਾਨਾਂ ਦੇ ਉੱਪਰ ਜ਼ਬਰ ਜ਼ੁਲਮ ਹੁੰਦਾ ਤੇ ਉਹਨੂੰ ਕਵਰ ਨਾ ਕਰ ਸਕੇ, ਇਹ ਇਦਾਂ ਦੀ ਪਰਸੈਪਸ਼ਨ ਬਣਾਈ ਜਾ ਰਹੀ ਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਤੇ ਮੈਂ ਕਹਾਂਗਾ ਵੀ ਦੇਸ਼ ਦਾ ਪ੍ਰਧਾਨ ਮੰਤਰੀ, ਦੇਸ਼ ਦਾ ਗ੍ਰਹਿ ਮੰਤਰੀ, ਦੇਸ਼ ਦਾ ਖੇਤੀਬਾੜੀ ਮੰਤਰੀ ਉਹ ਦੇਖ ਲਵੇ ਵੀ ਪੰਜਾਬ ਦੇ ਲੋਕਾਂ ਦੇ ਉੱਪਰ ਹੀ ਨਹੀਂ, ਪੂਰੇ ਦੇਸ਼ ਦੇ ਕਿਸਾਨਾਂ ਦੇ ਉੱਪਰ ਜ਼ੁਲਮ ਕੀਤਾ ਜਾ ਰਿਹਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਕਿਉਂਕਿ ਸਰਕਾਰ ਤਾਂ ਕਹਿੰਦੀ ਵੀ ਕਿਸਾਨ ਜਦੋਂ ਆਉਣ, ਟਰੈਕਟਰ ਟਰੈਲੀਆਂ ਉੱਤੇ ਖੜਾ ਕੇ ਪੈਦਲ ਆਉਣ, ਪਰ ਜੇ ਕੋਲ ਕਿਸਾਨ ਅੱਗੇ ਜਾ ਰਹੇ ਤਾਂ ਦਿੱਕਤ।
ਦੇਖੋ ਜੀ, ਰਵਨੀਤ ਬਿੱਟੂ ਨੇ ਕਿਹਾ, ਬੀਜੇਪੀ ਦੇ ਹੋਰ ਅਧਿਅਕਸ਼ਾਂ ਨੇ ਕਿਹਾ, ਨੇਤਾ ਨੇ ਕਿਹਾ, ਬੀਜੇਪੀ ਦੇ ਲੋਕਾਂ ਨੇ ਵੀ ਜਿਹੜੇ ਕਿਸਾਨ ਨੇ ਉਹ ਪੈਦਲ ਜਾ ਸਕਦੇ ਨੇ। ਉਸੇ ਲੜੀ ਦੇ ਤਹਿਤ ਅਸੀਂ ਪੈਦਲ ਜਾ ਰਹੇ ਹਾਂ ਔਰ ਸਤਨਾਮ ਵਾਹਿਗੁਰੂ ਦਾ ਜਾਪ ਚੱਲਦਾ ਪਿਆ, ਪੈਦਲ ਹੀ ਗਏ ਅਸੀਂ ਛੇ ਨੂੰ ਵੀ, ਅੱਜ ਵੀ, ਤੇ ਫਿਰ ਵੀ ਤੁਹਾਡੇ ਸਾਹਮਣੇ ਨਹੀਂ ਜਾਣ ਦਿੱਤਾ ਜਾ ਰਿਹਾ। ਵੱਡੀਆਂ ਵੱਡੀਆਂ ਜਾਲੀਆਂ ਲਾ ਦਿੱਤੀਆਂ ਨੇ, ਵੈਲਡਿੰਗ ਕਰਕੇ ਬਿਲਕੁਲ ਹੀ ਰਸਤਾ ਕੰਪਲੀਟ ਬੰਦ ਕਰ ਦਿੱਤਾ ਗਿਆ ਤੇ ਬਦਨਾਮ ਕੀਤਾ ਜਾ ਰਿਹਾ ਕਿਸਾਨਾਂ ਨੂੰ। ਕਿਸਾਨਾਂ ਨੇ ਰਸਤਾ ਬੰਦ ਕੀਤਾ ਹੋਇਆ, ਪਰ ਬੰਦ ਸਰਕਾਰ ਨੇ, ਹਰਿਆਣਾ ਸਰਕਾਰ ਨੇ ਬੰਦ ਕਰਕੇ ਤੇ ਇਸ ਚਿਹਰਾ ਜਿਹੜਾ ਸਾਹਮਣੇ ਨੰਗਾ ਹੋ ਗਿਆ। ਬੀਜੇਪੀ ਸਰਕਾਰ ਕਿਸਾਨਾਂ ਦੀ ਸਭ ਤੋਂ ਵੱਡੀ ਦੁਸ਼ਮਣ ਜਮਾਤ ਹੈ।
ਕੋਈ ਮੀਟਿੰਗ ਦਾ ਸੱਦਾ ਆਇਆ ਹੁਣ ਤੱਕ ਕਿਸਾਨਾਂ ਨੂੰ?
ਅਜੇ ਤੱਕ ਮੀਟਿੰਗ ਦਾ ਸੱਦਾ ਨਹੀਂ ਪਹੁੰਚਿਆ। ਜਿੱਥੇ ਦਿੱਲੀ ਵੱਲ ਨੂੰ ਇੱਥੇ ਕੂਚ ਕੀਤਾ ਜਾ ਰਿਹਾ, ਉੱਥੇ ਖਨੌਰੀ ਬਾਰਡਰ ਤੇ ਤੇਰਾਂ ਦਿਨ ਤੋਂ ਲਗਾਤਾਰ ਸਾਡੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉਹ ਵੀ ਮਰਨ ਵਰਤ ਤੇ ਬੈਠੇ ਹੋਏ ਨੇ। ਦੇਸ਼ ਦਾ ਪ੍ਰਧਾਨ ਮੰਤਰੀ, ਦੇਸ਼ ਦਾ ਗ੍ਰਹਿ ਮੰਤਰਾਲਾ ਤੇ ਖੇਤੀਬਾੜੀ ਮੰਤਰੀ ਉਹ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ ਤੇ ਕਿਸਾਨਾਂ ਦੇ ਉੱਪਰ ਜ਼ਬਰ ਹੋ ਰਿਹਾ।
ਬਹੁਤ ਧੰਨਵਾਦ। ਸੋ ਇੱਕ ਸਨ ਕਿਸਾਨ ਆਗੂ ਸਤਨਾਮ ਸਿੰਘ ਬੈਰਕ। ਤੁਸੀਂ ਜਿਸ ਤਰ੍ਹਾਂ ਵੇਖਿਆ ਹੈ ਕਿ ਹੁਣ ਕਿਸਾਨਾਂ ਦੇ ਵੱਲੋਂ ਅਗਲੀ ਰਣਨੀਤੀ ਕਿਆ ਤਿਆਰ ਕੀਤੀ ਜਾਂਦੀ ਹੈ, ਉਸ ਤੇ ਸਭ ਦੀ ਨਜ਼ਰ ਟਿਕਿਆ ਹੋਈ ਹੈ। ਤੁਸੀਂ ਜੁੜੋ Puadh TV Punjab ਦੇ ਨਾਲ। ਧੰਨਵਾਦ।